ਸੋ ਇਹ ਹੈਗਾ ਸਾਰਾ ਬਿਊਟੀਫੁਲ ਵਿਊ ਕੈਨੇਡਾ ਦਾ ਜਿਹੜਾ ਆਪਾਂ ਹੁਣ ਤੁਹਾਨੂੰ ਦਿਖਾ ਰਹੇ ਹਾਂ। ਰਜਾਈਨਾ ਸਿਟੀ ਆ ਇਹ ਕੈਨੇਡਾ ਦੀ। ਦੋ ਤਿੰਨ ਦਿਨ ਹੱਲੇ ਇੱਥੇ ਹੈਗੇ ਆ ਤੇ ਹੈਲੀਫੈਕਸ ਨੂੰ ਨਿਕਲ ਜਾਣਾ ਫਿਰ ਆਪਾਂ, ਕਿਉਂਕਿ ਬਰਫ਼ ਦੇ ਨਾਲ ਪੂਰੇ ਖੇਤ ਜਿਹੜੇ ਆ ਨਾ ਢਕੇ ਪਏ ਆ। ਉਤਰ ਕੇ ਕਰਦੇ ਆ ਗੱਲਬਾਤ ਫਿਰ ਆਪਾਂ ਤੁਹਾਡੇ ਨਾਲ ਸਾਰੀ। ਲੋ ਵੀ ਦੋਸਤੋ, ਚੱਲ ਪਏ ਸੀ ਉੱਥੋਂ ਆਪਾਂ ਵਿਊ ਸਾਰੇ ਨੂੰ ਕੈਪਚਰ ਕਰਕੇ ਤੇ ਹੁਣ ਗੱਡੀ ਦੁਬਾਰਾ ਰੋਕ ਲਈ ਆ। ਇਹ ਪਿੰਡਾਂ ਦਾ ਏਰੀਆ ਆ ਗਿਆ ਕੈਨੇਡਾ ਦੇ ਦਾ ਤੇ ਆ ਖੇਤੀ ਵਾਲੇ ਏਰੀਏ 'ਚ ਆ ਗਏ ਆ। ਦੇਖੋ, ਮੇਰੇ ਮਗਰ ਜਿੰਨੇ ਤੁਸੀਂ ਦੇਖ ਰਹੇ ਨੇ ਸਾਰੇ ਖੇਤ ਆ। ਲੋ ਬਈ, ਲੈ ਆਏ ਤੁਹਾਨੂੰ ਸਿਟੀ ਦੇ ਵਿੱਚ ਆਪਾਂ ਦੁਬਾਰਾ। ਆ ਸਿਟੀ ਦੇ ਜਿਹੜੇ ਬਿਊਟੀਫੁਲ ਹਾਊਸ ਬਣੇ ਆ, ਉਹ ਤੁਹਾਨੂੰ ਦਿਖਾਉਣੇ ਆ। ਦੇਖੋ, ਬਰਫ਼ ਦੇ ਨਾਲ ਢਕੇ ਪਏ ਆ ਤੇ ਕਿੰਨੇ ਸੋਹਣੇ ਵਿਊ ਆ ਇਹਨਾਂ ਘਰਾਂ ਦੇ। ਇਹਨਾਂ ਦੀਆਂ ਛੱਤਾਂ ਦੇਖੋ, ਐਨ ਬਰਫ਼ ਹੀ ਬਰਫ਼ ਆ ਛੱਤਾਂ ਦੇ ਉੱਤੇ, ਪੌੜੀਆਂ ਦੇ ਉੱਤੇ। ਲਓ ਵੀ ਦੋਸਤੋ, ਚੱਲ ਪਏ ਅੱਜ ਆਪਾਂ। ਗੱਡੀ ਲੈ ਆਂਦੀ ਆ ਤੇ ਆ ਮੁੰਡਾ ਵੀ ਸਾਡਾ ਆ ਗਿਆ ਜਵਾਨ, ਪੁਲਸੀਆ ਕੈਨੇਡਾ ਦਾ। ਤੇ ਆਪਾਂ ਹੁਣ ਚੱਲਦੇ ਆਂ, ਦੇਖਦੇ ਆਂ, ਨਾਲੇ ਸਿਟੀ ਘੁੰਮਦੇ ਆਂ, ਨਾਲੇ ਚਾਹ ਪੀਣੀ ਆ ਪਹਿਲਾਂ। ਚਾਹ ਪੀ ਲੈਨੇ ਪਹਿਲਾਂ ਤੇ ਫਿਰ ਦਿਖਾਉਣੇ ਤੁਹਾਨੂੰ ਨਾਲ ਸਾਰਾ ਵਿਊ ਆ। ਮਾਰੋ ਇਹ ਸ਼ੀਸ਼ੇ ਤੇ ਮਾੜਾ ਜਿਹਾ ਜਵਾਨ। ਆਹ ਲੈ। ਬਰਫ਼ ਪਈ ਸੀ ਕਾਫੀ ਅੱਜ ਤੇ ਹੁਣ ਉਹ ਪਿਘਲ ਗਈ ਆ ਤੇ ਜਿਹੜਾ ਹੋ ਗਿਆ ਗਾਰਾ ਪੂਰਾ। ਚਲੋ ਠੀਕ ਆ ਬਈ, ਚੱਲਦੇ ਆ, ਮਿਲਦੇ ਆ ਹੁਣ ਅੱਗੇ ਜਾ ਕੇ ਕੀ ਕੀ ਦੇਖਦੇ ਆ ਤੇ ਨਾਲੇ ਦਿਖਾਉਣੇ ਤੁਹਾਨੂੰ। ਲਓ ਵੀ, ਗੱਡੀ 'ਚ ਚੱਲਦੇ ਚੱਲਦੇ ਵੀ ਆਪਾਂ ਤੁਹਾਨੂੰ ਵਿਊ ਦਿਖਾਉਣੇ ਸਾਰਾ। ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਸੜਕਾਂ, ਜਿੱਦਾਂ ਨਾ ਚਾਦਰ ਵਿਛਾਈ ਹੁੰਦੀ ਆ, ਇਦਾਂ ਲੱਗਦਾ ਸਾਰੇ ਪਾਸੇ, ਦੋਨੇ ਪਾਸੇ ਐਨ ਵਾਈਟ ਹੋਇਆ ਪਿਆ ਸਾਰਾ। ਅੱਗੇ ਚੱਲਾਂਗੇ, ਚੱਲ ਕੇ ਕਿਤੇ ਰੁਕ ਕੇ ਵੀ ਸਾਰੀ ਵੀਡੀਓ ਕੈਪਚਰ ਕਰਾਂਗੇ। ਹੁਣ ਤੁਹਾਨੂੰ ਜਿਹੜਾ ਗੱਡੀ 'ਚ ਚੱਲਦੇ ਚੱਲਦੇ ਜਿਹੜਾ ਨਜ਼ਾਰਾ ਆ ਉਹ ਦਿਖਾ ਰਹੇ ਆ, ਕਿਉਂਕਿ ਸਨੋ ਹੀ ਸਨੋ ਆ ਸਾਰੇ ਪਾਸੇ ਤੇ ਜਿਹੜੇ ਏਰੀਏ 'ਚ ਆਪਾਂ ਅੱਗੇ ਵਧਣਾ ਆ ਉੱਥੇ ਸਨੋ ਇਸ ਤੋਂ ਵੀ ਜ਼ਿਆਦਾ ਹੋਣੀ ਆ ਤੇ ਉਹ ਵੀ ਦਿਖਾਉਣੇ ਤੁਹਾਨੂੰ। ਰੁਕ ਕੇ ਕਰਦੇ ਆ ਚਰਚਾ ਸਾਰੀ ਇਹਦੇ ਬਾਰੇ। ਲਓ ਬਈ, ਗੱਡੀ ਰੋਕ ਲਈ ਆ ਹੁਣ ਆਪਾਂ ਤੇ ਠੰਡ ਉਹਦਾ ਘੱਟ ਆ, ਸਨੋ ਬਹੁਤ ਜ਼ਿਆਦਾ ਪਈ ਆ, ਇਸ ਲਈ ਇਦਾਂ ਹੀ ਉਤਰੇ ਆ ਬਿਨਾਂ ਕੈਪ ਤੋਂ। ਆ ਦੇਖੋ, ਦਿਖਾਉਣੇ ਤੁਹਾਨੂੰ ਹੁਣ ਆਪਾਂ ਸਾਰਾ ਬਿਊਟੀਫੁਲ ਵਿਊ। ਆ ਦੇਖੋ, ਦੂਰ ਦੂਰ ਤੱਕ ਬਰਫ਼ ਹੀ ਬਰਫ਼ ਆ। ਇਹ ਸਾਰਾ ਏਰੀਆ ਜਿਹੜਾ ਨਾ, ਕਿਉਂਕਿ ਸਨੋ ਇੰਨੀ ਜ਼ਿਆਦਾ ਰਾਤ ਪੈ ਗਈ, ਪੂਰੀ ਬਰਫ਼ ਨਾਲ ਢਕਿਆ ਪਿਆ, ਕਿਉਂਕਿ ਸਿਟੀ ਤੋਂ ਬਾਹਰ ਆ। ਸ਼ਹਿਰ ਦੇ ਅੰਦਰ ਹੁੰਦਾ ਏਰੀਆ ਤਾਂ ਤੁਹਾਨੂੰ ਪਤਾ ਫਿਰ ਪੁਲਿਸ ਜਿਹੜੀ ਆ ਨਾਲੋਂ ਨਾਲ ਸਾਫ਼ ਕਰ ਦਿੰਦੀ ਆ ਸਾਰੇ ਏਰੀਆ, ਤੇ ਸਿਟੀ ਤੋਂ ਬਾਹਰ ਕਰਕੇ ਕੱਲੀਆਂ ਸੜਕਾਂ ਨੂੰ ਹੀ ਕਲੀਨ ਕੀਤਾ ਜਾਂਦਾ, ਬਾਕੀ ਏਰੀਆ ਸਾਰਾ ਸਨੋ ਦੇ ਨਾਲ ਫੁੱਲ ਆ। ਸੋ ਇਹ ਹੈਗਾ ਸਾਰਾ ਬਿਊਟੀਫੁਲ ਵਿਊ ਕੈਨੇਡਾ ਦਾ ਜਿਹੜਾ ਆਪਾਂ ਹੁਣ ਤੁਹਾਨੂੰ ਦਿਖਾ ਰਹੇ ਹਾਂ। ਨਜ਼ਾਰੇ ਲਓ ਸ਼ਹਿਰ ਦੇ ਸਾਡੇ ਦੇ ਇੱਥੇ ਦੇ, ਕਿਉਂਕਿ ਹੁਣ ਇਹ ਸਾਡਾ ਸ਼ਹਿਰ ਹੀ ਹੋ ਗਿਆ ਜਿੱਥੇ ਆਪਾਂ ਹਫਤਾ ਰਹਿਣਾ। ਰਜਾਈਨਾ ਸਿਟੀ ਆ ਇਹ ਕੈਨੇਡਾ ਦੀ। ਦੋ ਤਿੰਨ ਦਿਨ ਹੱਲੇ ਇੱਥੇ ਹੈਗੇ ਆ ਤੇ ਹੈਲੀਫੈਕਸ ਨੂੰ ਨਿਕਲ ਜਾਣਾ ਫਿਰ ਆਪਾਂ।
ਆ ਦੇਖੋ, ਦਰਖਤ ਸੁੱਕੇ ਪਏ ਆ ਕਿਉਂਕਿ ਠੰਡ ਇੰਨੀ ਜ਼ਿਆਦਾ ਆ। ਫਿਰ ਇੱਥੇ ਹਰਿਆਲੀ, ਪੱਤੇ ਜਿਹੜੇ ਆ ਨਾ, ਉਹ ਵੀ ਨਹੀਂ ਆਉਂਦੇ। ਪਰ ਵਿਊ ਕਿੰਨਾ ਸੋਹਣਾ ਲੱਗਦਾ ਕਿ ਬਿਲਕੁਲ ਚਿੱਟੀ ਧਰਤੀ ਹੋਈ ਆ ਬਰਫ਼ ਦੇ ਨਾਲ ਤੇ ਵਿੱਚ ਦਰਖਤ ਆ। ਅੱਗੇ ਜਿਹੜੇ ਆ ਕੁਛ ਹਰੇ ਦਰਖਤ ਵੀ ਹੈਗੇ ਆ, ਪਰ ਇਹ ਸਨੋ ਜਿਹੜੀ ਆ ਨਾ, ਠੰਡ ਆ, ਉਹ ਫਿਰ ਪੱਤਿਆਂ ਨੂੰ ਮਾਰ ਦਿੰਦੀ ਆ, ਇਸ ਲਈ ਹਰਿਆਲੀ ਫਿਰ ਘੱਟ ਰਹਿੰਦੀ ਆ। ਜ਼ਿਆਦਾ ਅੱਗੇ ਤੱਕ ਜਾਣਾ ਨਹੀਂ ਆਪਾਂ, ਹੋਰ ਨਾ ਨਾ ਬਰਫ਼ ਦੇ ਵਿੱਚ ਹੀ ਧੱਸ ਜਾਈਏ। ਬਹੁਤਾ ਡੂੰਘਾ ਤਾਂ ਨਹੀਂ ਹੋਣਾ, ਪਰ ਫਿਰ ਵੀ ਸਲਿੱਪ ਹੋਣ ਦਾ ਡਰ ਬਣਿਆ ਰਹਿੰਦਾ। ਸੋ ਵੀ ਮਿੱਤਰ ਪਿਆਰਿਓ, ਇਹ ਆ ਸਾਰੇ ਨਜ਼ਾਰੇ ਕੈਨੇਡਾ ਦੇ। ਸੋ ਘੁੰਮਣ ਦੇ ਲਈ ਆਏ ਆ ਤੇ ਤੁਹਾਨੂੰ ਵੀ ਘੁਮਾ ਰਹੇ ਆ ਨਾਲ ਨਾਲ ਆਪਾਂ ਕੈਨੇਡਾ ਸਾਰਾ। ਤੇ ਹੁਣ ਅੱਗੇ ਜਾਣਾ, ਕਿਤੇ ਚਾਹ ਪੀਨੇ ਆ। ਠੰਡ ਵੈਸੇ ਘੱਟ ਆ ਅੱਜ, ਕਿਉਂਕਿ ਪਹਿਲੇ ਪਹਿਲੇ ਦਿਨ ਤਾਂ ਮੈਨੂੰ ਵੀ ਬਹੁਤ ਜ਼ਿਆਦਾ ਠੰਡ ਲੱਗੀ। ਆਹ ਠੰਡ ਵੀ ਬਹੁਤ ਜ਼ਿਆਦਾ ਲੱਗਦੀ ਸੀਗੀ, ਪਰ ਹੁਣ ਗੱਡੀ 'ਚ ਹੀਟ ਚੱਲਦੀ ਤੇ ਗਰਮੀ ਲੱਗਦੀ ਸੀਗੀ। ਸੋ ਬਿਊਟੀਫੁਲ ਵਿਊ ਸਾਰਾ ਦਿਖਾ ਰਹੇ ਨਾਲ ਨਾਲ ਤੁਹਾਨੂੰ, ਥੋੜਾ ਬਚ ਕੇ। ਤੇ ਗੱਡੀ ਹੁਣ ਆਪਾਂ ਤੋਰ ਲੈਣੀ ਹੈ ਤੇ ਇੱਕ ਵਾਰੀ ਫੇਰ ਘੁਮਾ ਕੇ ਤੁਹਾਨੂੰ ਜਿਹੜਾ ਬਿਊਟੀਫੁਲ ਵਿਊ ਦਿਖਾ ਦਈਏ। ਠੀਕ ਆ ਬਈ, ਬਹਿੰਦੇ ਆ ਗੱਡੀ ਦੇ ਅੰਦਰ ਹੌਲੀ ਹੌਲੀ ਤੇ ਚੱਲਦੇ ਆ। ਜਵਾਨ ਸਾਡਾ ਗੱਡੀ ਸਟਾਰਟ ਕਰਕੇ ਲਾ ਕੇ ਬੈਠਾ ਹੈ। ਚਲਿਏ ਵੀ ਸ਼ੇਰ।
ਹਾਂ ਹਾਂ, ਬਣਾ ਲਓ। ਠੰਡ ਤਾਂ ਨਹੀਂ ਹੈਗੀ ਨਾ?
ਨਾ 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 ਨਾ, ਠੀਕ ਆ।
ਵਧੀਆ ਮੌਸਮ ਹੈ।
ਹਾਂ, ਵਧੀਆ, ਵੈਰੀ ਗੁੱਡ ਵੈਦਰ ਹੈ। ਚਲੋ ਬਈ ਸ਼ੇਰਾ, ਲਾ ਲਈਏ ਬੈਲਟ ਬੁਲਟ ਆਪਾਂ ਵੀ ਤੇ ਖਿੱਚ ਦੇ ਦੇ ਯਾਰ। ਲਓ ਬਈ, ਸ਼ਹਿਰ ਚੋਂ ਨਿਕਲ ਕੇ ਤੇ ਪਿੰਡ ਵਾਲੇ ਪਾਸੇ ਆ ਗਏ ਆ। ਇਹ ਰੋਡ ਜਿਹੜਾ ਸਿੱਧਾ ਪਿੰਡਾਂ ਨੂੰ ਜਾਣ ਵਾਲਾ ਰੋਡ ਆ। ਅੱਗੇ ਜਿਹੜੀ ਜ਼ਮੀਨ ਸ਼ੁਰੂ ਹੋ ਜਾਣੀ ਆ, ਜਿਹੜਾ ਖੇਤੀਬਾੜੀ ਵਾਲਾ ਏਰੀਆ ਆ ਜਾਣਾ ਸਾਰਾ, ਉਹ ਵੀ ਆਪਾਂ ਦਿਖਾਉਣਾ ਤੁਹਾਨੂੰ। ਆ ਦੇਖੋ, ਇੱਥੋਂ ਸ਼ੁਰੂ ਹੋ ਗਿਆ, ਅੱਗੇ ਹੌਲੀ ਹੌਲੀ ਏਰੀਆ ਆਉਣਾ ਸਾਰਾ। ਸੱਜੇ ਤੇ ਖੱਬੇ ਦੋਨੇ ਪਾਸੇ ਖੇਤ ਹੀ ਖੇਤ ਆ। ਤੇ ਹੁਣ ਆਪਾਂ ਅੱਗੇ ਜਾ ਕੇ ਕਿਤੇ ਬ੍ਰੇਕ ਲਾਉਂਦੇ ਆ ਤੇ ਰੁਕ ਕੇ ਫਿਰ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਦੇ ਆ। ਪਿੰਡਾਂ ਦਾ ਹਾਲ ਜਿਹੜਾ ਦਿਖਾਉਂਦੇ ਆ ਕਿ ਕਿਵੇਂ ਖੇਤੀ ਹੁੰਦੀ ਹੋਣੀ ਆ ਇਹਨਾਂ ਏਰੀਆ ਦੇ ਵਿੱਚ ਜਿੱਥੇ ਇੰਨੀ ਜ਼ਿਆਦਾ ਸਨੋ ਪੈਂਦੀ ਆ, ਕਿਉਂਕਿ ਬਰਫ਼ ਦੇ ਨਾਲ ਪੂਰੇ ਖੇਤ ਜਿਹੜੇ ਆ ਨਾ ਢਕੇ ਪਏ ਆ। ਉਤਰ ਕੇ ਕਰਦੇ ਆ ਗੱਲਬਾਤ ਫਿਰ ਆਪਾਂ ਤੁਹਾਡੇ ਨਾਲ ਸਾਰੀ। ਲਓ ਵੀ ਦੋਸਤੋ, ਚੱਲ ਪਏ ਸੀ ਉੱਥੋਂ ਆਪਾਂ ਵਿਊ ਸਾਰੇ ਨੂੰ ਕੈਪਚਰ ਕਰਕੇ ਤੇ ਹੁਣ ਗੱਡੀ ਦੁਬਾਰਾ ਰੋਕ ਲਈ ਆ। ਇਹ ਪਿੰਡਾਂ ਦਾ ਏਰੀਆ ਆ ਗਿਆ ਕੈਨੇਡਾ ਦੇ ਤੇ ਆ ਖੇਤੀ ਵਾਲੇ ਏਰੀਏ 'ਚ ਆ ਗਏ ਆ। ਦੇਖੋ, ਮੇਰੇ ਮਗਰ ਜਿੰਨੇ ਤੁਸੀਂ ਦੇਖ ਰਹੇ ਨੇ, ਸਾਰੇ ਖੇਤ ਆ। ਫਸਲ ਆ ਦੇਖੋ ਕੱਟ ਲਈ ਆ ਇਹਨਾਂ ਦੇ ਵਿੱਚੋਂ, ਪੱਧਰੇ ਕੀਤੇ ਆ, ਕਿਉਂਕਿ ਗਰਮੀ ਦੇ ਮੌਸਮ ਵਾਲੀਆਂ ਫਸਲਾਂ ਇੱਥੇ ਹੁੰਦੀਆਂ ਆ। ਸਿਆਲਾਂ ਦੇ ਵਿੱਚ ਤਾਂ ਖੇਤੀ ਕਰ ਨਹੀਂ ਸਕਦੇ, ਜਾਂ ਤਾਂ ਤੁਹਾਡਾ ਗ੍ਰੀਨ ਹਾਊਸ ਜਾਂ ਟੈਂਟ ਟੁੰਟ ਲਾ ਕੇ ਉਹਦੇ ਵਿੱਚ ਖੇਤੀ ਕਰ ਲਓ, ਪਰ ਇੰਨੇ ਏਰੀਏ 'ਚ ਨਹੀਂ ਨਾ ਕੀਤੀ ਜਾ ਸਕਦੀ। ਸੋ ਇਸ ਲਈ ਉਹ ਇਹ ਸਾਰੀ ਜ਼ਮੀਨ ਦੂਰ ਦੂਰ ਤੱਕ, ਜਿੱਦਾਂ ਪੰਜਾਬ 'ਚ ਕਹਿੰਦੇ ਨੇ ਨਾ, ਉਹ ਜਿੱਥੇ ਤੱਕ ਨਿਗਾਹ ਪੈਂਦੀ ਜ਼ਮੀਨ, ਪੰਜਾਬੀ ਫਿਲਮਾਂ 'ਚ ਕਹਿੰਦੇ ਹੁੰਦੇ ਆ, ਆ ਦੇਖ ਲਓ, ਜਿੱਥੇ ਜਿੱਥੇ ਤੱਕ ਦੂਰ ਦੂਰ ਤੱਕ ਤੁਸੀਂ ਦੇਖਦੇ ਨਾ ਖੇਤ ਸਾਰੇ ਪੱਧਰੇ ਪਏ ਤੇ ਬਰਫ਼ ਨਾਲ ਢਕੇ ਪਏ। ਸਲਿੱਪ ਕਰਦਾ ਮੋਹਿਤ ਪੈਰ ਬਈ ਇੱਥੇ।
ਇੱਥੇ ਹਵਾ ਲੱਗਦੀ ਹੈ। ਹਾਂ, ਰੋਡ ਸਲਿੱਪਰੀ ਆ। ਤੇ ਆਪਾਂ ਵੀ ਹੁਣ ਜਿਹੜੀ ਆ ਜਿੱਪ ਜੁੱਪ ਲਾ ਲਈ ਆ ਜੈਕਟ ਦੀ। ਸਨੋ ਪੈਂਦੀ ਆ ਨਾ ਇੱਥੇ, ਸਨੋ ਡਿੱਗਦੀ ਆ ਨਾ, ਦੇਖ। ਹਵਾ ਹਵਾ ਬਹੁਤ ਤੇਜ਼ ਆ, ਪਰ ਠੰਡ ਦਾ ਜ਼ੋਰ ਘੱਟ ਆ। ਉਦਾਂ ਇੱਥੇ ਥੋੜੀ ਜਿਹੀ ਲੱਗਦੀ ਆ, ਪੱਧਰਾ ਏਰੀਆ ਆ ਗਿਆ ਕਰਕੇ। ਲਓ ਬਈ, ਕਰਦੇ ਆ ਹੁਣ ਅੱਗੇ ਨੂੰ ਵਧਦੇ ਆ। ਇੱਦਾਂ ਹੀ ਤੁਰਦਿਆਂ ਤੁਰਦਿਆਂ ਨੇ ਆਪਾਂ ਤੁਹਾਨੂੰ ਦਿਖਾਉਂਦੇ ਜਾਣਾ ਕੈਨੇਡਾ ਦਾ ਏਰੀਆ। ਇਹ ਦੇਖੋ, ਪਿੰਡਾਂ ਦਾ ਵਿਊ ਵੀ ਦਿਖਾ ਰਹੇ ਸਾਰਾ। ਚੱਲਦੇ ਆ ਤੇ ਅੱਗੇ ਕਰਦੇ ਵੀਡੀਓ ਨੂੰ ਕੰਟੀਨਿਊ। ਠੀਕ ਆ ਬਈ। ਲਓ ਬਈ, ਲੈ ਆਏ ਤੁਹਾਨੂੰ ਸਿਟੀ ਦੇ ਵਿੱਚ ਆਪਾਂ ਦੁਬਾਰਾ। ਆ ਸਿਟੀ ਦੇ ਜਿਹੜੇ ਬਿਊਟੀਫੁਲ ਹਾਊਸ ਬਣੇ ਆ, ਉਹ ਤੁਹਾਨੂੰ ਦਿਖਾਉਣੇ ਆ। ਦੇਖੋ, ਬਰਫ਼ ਦੇ ਨਾਲ ਢਕੇ ਪਏ ਆ ਤੇ ਕਿੰਨੇ ਸੋਹਣੇ ਵਿਊ ਆ ਇਹਨਾਂ ਘਰਾਂ ਦੇ। ਇਹਨਾਂ ਦੀਆਂ ਛੱਤਾਂ ਦੇਖੋ, ਐਨ ਬਰਫ਼ ਹੀ ਬਰਫ਼ ਆ ਛੱਤਾਂ ਦੇ ਉੱਤੇ, ਪੌੜੀਆਂ ਦੇ ਉੱਤੇ। ਦਰਖਤ ਜਿਹੜੇ ਆ ਉਹ ਵੀ ਐਨ ਚਿੱਟੇ ਹੋ ਜਾਂਦੇ ਜਦੋਂ ਸਨੋ ਇਹ ਤੋਂ ਵੀ ਜ਼ਿਆਦਾ ਪੈਂਦੀ ਆ। ਤੇ ਆ ਦੇਖੋ ਕਿੰਨੇ ਸੋਹਣੇ ਵਿਊ ਆ ਘਰਾਂ ਦੇ। ਤੇ ਜਿਹੜੇ ਲੋਕ ਇੱਥੇ ਰਹਿੰਦੇ ਆ ਉਹ ਬਿਜ਼ੀ ਤਾਂ ਰਹਿਣਾ ਹੀ ਆ, ਕਿਉਂਕਿ ਕੰਮਕਾਰ ਵੀ ਕਰਨੇ, ਸਨੋ ਵੀ ਹਟਾਉਣੀ, ਪਰ ਵਿਊ ਬਹੁਤ ਸੋਹਣੇ ਲੱਗਦੇ ਘਰਾਂ ਦੇ। ਲਓ ਵੀ, ਇੱਧਰੋਂ ਕੁੜੀ ਲੰਘਣ ਲੱਗੀ ਸੀ ਤਾਂ ਜਵਾਨ ਸਾਡੇ ਨੇ ਬ੍ਰੇਕ ਮਾਰ ਲਈ ਆ। ਇੰਡੀਆ ਦੇ ਵਿੱਚ ਵੀ ਇੱਦਾਂ ਮਤਲਬ ਬਹੁਤ ਘੱਟ ਲੋਕ ਆ ਜਿਹੜੇ ਕਰਦੇ ਆ, ਨਹੀਂ ਤਾਂ ਦੱਬੀ ਜਾਂਦੇ ਆ। ਰੂਲ ਫੋਲੋ ਕਰਨੇ ਚਾਹੀਦੇ ਆ, ਕਿਉਂਕਿ ਜੇ ਰੂਲ ਨੂੰ ਫੋਲੋ ਕਰੀਏ ਇੰਡੀਆ ਦੇ ਵਿੱਚ ਵੀ ਤਾਂ ਦੁਰਘਟਨਾਵਾਂ ਘੱਟ ਜਾਣ। ਮੈਂ ਆਪਣੀ ਪਿਛਲੀ ਵੀਡੀਓ ਦੇ ਵਿੱਚ ਵੀ ਇਹ ਗੱਲ ਕਹੀ ਸੀ ਕਿ ਜੇ ਅਸੀਂ ਰੂਲ ਨੂੰ ਫੋਲੋ ਕਰੀਏ ਨਾ, ਤਾਂ ਇੰਡੀਆ ਦੇ ਵਿੱਚ ਵੀ ਜਿਹੜੇ ਰੋਡ ਐਕਸੀਡੈਂਟ ਆ ਉਹ ਬਹੁਤ ਜ਼ਿਆਦਾ ਘੱਟ ਸਕਦੇ ਆ। ਲਓ ਵੀ, ਦੇਖ ਲਓ, ਤੁਹਾਨੂੰ ਘੁਮਾਈ ਜਾਂਦੇ ਅੱਜ ਆਪਾਂ ਕੈਨੇਡਾ ਦਾ ਰਜਾਈਨਾ ਸ਼ਹਿਰ ਹੈ ਸਾਰਾ। ਕਦੀ ਪਿੰਡਾਂ 'ਚ ਤੇ ਕਦੀ ਸ਼ਹਿਰਾਂ 'ਚ ਤੇ ਕਦੀ ਹਾਈਵੇ ਦੇ ਉੱਤੇ, ਮੋਟਰਵੇ ਤੇ ਸਾਰਾ ਇਲਾਕਾ ਦਿਖਾ ਰਹੇ ਹਾਂ। ਚੱਲਦੇ ਆ ਅੱਗੇ ਤੇ ਦਿਖਾਉਂਦੇ ਆ ਤੁਹਾਨੂੰ, ਰੁਕਦੇ ਆ ਕਿਤੇ। ਹਲੇ ਸਾਡਾ ਕਾਫੀ ਪੁਆਇੰਟ ਨਹੀਂ ਆਇਆ, ਚਾਹ ਪੀ ਕੇ ਅਸੀਂ ਵੀ ਫਿਰ ਥੋੜ੍ਹੇ ਜਿਹਾ ਕਾਇਮ ਹੁੰਦੇ ਆ। ਲਓ ਵੀ, ਹੁਣ ਦਿਖਾਉਂਦੇ ਤੁਹਾਨੂੰ ਆਪਾਂ ਰਜਾਈਨਾ ਦਾ ਫੁੱਟਬਾਲ ਸਟੇਡੀਅਮ। ਆਹ ਦੇਖੋ, ਸਟੇਡੀਅਮ ਆ ਇਹ, ਫੁੱਟਬਾਲ ਦੀ ਗਰਾਊਂਡ ਆ ਬਹੁਤ ਵੱਡੀ। ਵੱਡੇ ਵੱਡੇ ਮੈਚ ਹੁੰਦੇ ਆ ਬਹੁਤ ਤੇ ਬਹੁਤ ਹੀ ਵਧੀਆ ਨਜ਼ਾਰਾ ਆ। ਮੈਚ ਹੁੰਦਾ ਹੋਣਾ ਇੱਕ ਵਾਰੀ, ਮਜ਼ਾ ਆ ਜਾਂਦਾ ਹੋਣਾ, ਕਿਉਂਕਿ ਇੰਨਾ ਬਿਊਟੀਫੁਲ ਵਿਊ ਆ ਸਾਰਾ, ਬਾਹਰੋਂ ਦੇਖਣ ਨੂੰ ਲੱਗਦਾ। ਬਹਿਣ ਦੇ ਲਈ ਵੀ ਬੜੇ ਪ੍ਰਬੰਧ ਤਕੜੇ ਆ। ਲਓ ਬਈ, ਗੱਡੀ 'ਚੋਂ ਉਤਰਿਆ ਆ ਹੁਣ, ਹਵਾ ਤੇਜ਼ ਚੱਲ ਰਹੀ ਹੈ, ਇਸ ਲਈ ਕੈਪ ਲੈ ਲਈ ਹੁਣ ਆਪਾਂ, ਕਿਉਂਕਿ ਠੰਡ ਤੋਂ ਬਚਣਾ ਵੀ ਚਾਹੀਦਾ ਹੈ। ਠੰਡ ਘੱਟ ਆ ਫਿਰ ਵੀ, ਪਰ ਬਚਾਅ ਦੇ ਵਿੱਚ ਹੀ ਬਚਾਅ ਆ। ਆ ਸਿਟੀ 'ਚ ਆ ਗਏ ਹੁਣ, ਆ ਦਿਖਾਉਂਦੇ ਤੁਹਾਨੂੰ ਆਪਾਂ ਸਾਰਾ। ਪਹਿਲਾਂ ਆਪਾਂ ਘਰ ਦਿਖਾਏ ਨਾ ਤੁਹਾਨੂੰ ਸਾਰੇ ਸਿਟੀ ਦੇ। ਆ ਦੇਖੋ, ਡੋਮੀਨੋਜ਼ ਆ ਗਿਆ ਇੱਥੇ, ਬਰਗਰ ਕਿੰਗ ਆ, ਕੇ ਐਫ ਸੀ ਆ, ਸਾਰੀਆਂ ਫਰੈਂਚਾਈਜ਼ੀ ਨਾਲੋਂ ਨਾਲ ਹੈਗੀਆਂ ਆ। ਹੁਣ ਆਪਾਂ ਵੀ ਇੱਥੇ ਚਿਕਨ ਚੁਕਨ ਖਾਂਦੇ ਆ, ਕੌਫੀ ਕੂਫੀ ਪੀਂਦੇ ਆ, ਫਿਰ ਅੱਗੇ ਵਧਦੇ ਆ। ਕੌਫੀ ਲੱਭ ਰਹੇ ਸੀਗੇ, ਬਸ ਕੌਫੀ ਦੇਖਦੇ ਦੇਖਦੇ ਇੱਕ ਦੋ ਜਗ੍ਹਾ ਪੁਆਇੰਟ ਆਏ ਵੀ, ਪਰ ਵੀਡੀਓ ਬਣਾਉਂਦੇ ਬਣਾਉਂਦੇ ਗਾਂਹ ਨਿਕਲ ਗਏ। ਹੁਣ ਇੱਥੇ ਰੁਕ ਗਏ ਆ। ਜਵਾਨ ਸਾਡਾ ਲੋਕੇਸ਼ਨ ਪਾ ਰਿਹਾ ਆ ਤੇ ਲੈ ਵੀ ਸਲਿੱਪਰੀ ਆ, ਪੈਰ ਸਲਿੱਪ ਹੋ ਰਿਹਾ। ਬਚੋ ਬਈ ਬਚੋ, ਜਿੰਨਾ ਬਚ ਹੁੰਦਾ ਬਰਫ਼ ਤੋਂ। ਸੋ ਬਈ ਸਨੋ ਦਾ ਮਜ਼ਾ ਲੈ ਰਹੇ ਆ, ਕਿਉਂਕਿ ਹਵਾ ਚੱਲਦੀ ਆ ਤੇਜ਼ ਤੇ ਬਰਫ਼ ਵੀ ਡਿੱਗ ਰਹੀ ਆ ਨਾਲ ਨਾਲ, ਤੇ ਸਾਰਾ ਸਿਟੀ ਦਾ ਨਾਲ ਨਾਲ ਵਿਊ ਵੀ ਦੇਖ ਰਹੇ ਆ।
ਪਹਿਲਾਂ ਗੱਡੀ 'ਚ ਚੱਲਦੇ ਚੱਲਦਿਆਂ ਨੇ ਤੁਹਾਨੂੰ ਘਰ ਦਿਖਾਏ ਸਾਰੇ, ਦੇਖੋ ਕਿੰਨੇ ਸੋਹਣੇ ਘਰ ਸੀਗੇ। ਸਟੇਡੀਅਮ ਬਹੁਤ ਵੱਡਾ ਸੀ। ਮਤਲਬ ਬਰਫ਼ ਦੇ ਪਹਾੜ ਬਣ ਜਾਂਦੇ ਆ, ਐਦਾਂ ਲੱਗਦਾ ਹੀ ਨਹੀਂ ਕਿ ਥੱਲੇ ਫਰਸ਼ ਆ। ਉਹ ਦੇਖੋ ਇੱਧਰ, ਆਹ ਦੇਖੋ ਵੀ ਮਿੱਤਰ ਪਿਆਰਿਓ, ਆਹ ਦੇਖੋ, ਐਦਾਂ ਬਰਫ਼ ਹੀ ਬਰਫ਼ ਹੋ ਜਾਂਦੀ ਸਾਰੇ ਪਾਸੇ। ਸੋ ਵੀ ਅੱਜ ਆਪਣਾ ਤੀਜਾ ਦਿਨ ਆ। ਉੱਦਾਂ ਘਰੋਂ ਚੱਲਿਆਂ ਨੂੰ ਤਾਂ ਪੰਜ ਦਿਨ ਹੋ ਗਏ, ਪਰ ਇੱਥੇ ਆਪਣਾ ਤੀਜਾ ਜਾਂ ਚੌਥਾ ਮੇ ਵੀ, ਹੁਣ ਦੁਬਾਰਾ ਦਿਮਾਗ ਤੇ ਜ਼ੋਰ ਪਾਵਾਂਗੇ। ਮੰਨ ਕੇ ਚੱਲੋ ਕਿ ਤੀਜਾ ਜਾਂ ਚੌਥਾ ਦਿਨ ਆ, ਦੋ ਦਿਨ ਤਾਂ ਜਹਾਜ਼ 'ਚ ਹੀ ਲੱਗ ਗਏ। ਤੇ ਲਗਾਤਾਰ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਜਿੰਨਾ ਕੁ ਦਿਖਾ ਸਕੀਏ ਤੇ ਆਪ ਦੇਖ ਸਕੀਏ ਕੈਨੇਡਾ ਦੀ ਬਿਊਟੀ ਜਿਹੜੀ ਆ ਤੇ ਸਟਰਗਲ ਭਰੀ ਲਾਈਫ ਜਿਹੜੀ ਕੈਨੇਡਾ ਦੀ। ਸਟਰਗਲ ਭਰੀ ਲਾਈਫ ਤੋਂ ਯਾਦ ਆਇਆ ਕਿ ਹੁਣ ਬਹੁਤ ਲਾਈਫ ਹਾਰਡ ਹੋ ਗਈ ਇੱਥੇ। ਜਿਹੜੇ ਨੌਜਵਾਨ ਮੁੰਡੇ ਕੁੜੀਆਂ ਪੜ੍ਹਨ ਦੇ ਲਈ ਆਉਂਦੇ ਆ ਨਾ, ਉਹਨਾਂ ਲਈ ਹੁਣ ਬਹੁਤਾ ਆਸਾਨ ਨਹੀਂ ਹੈਗਾ। ਜਾਬਾਂ ਬਹੁਤ ਔਖੀਆਂ ਆ। ਜੇ ਜੌਬ ਮਿਲਦੀ ਵੀ ਆ ਤਾਂ ਸੈਲਰੀ ਉਨੀ ਕੁ ਮਿਲਦੀ ਆ ਕਿ ਤੁਸੀਂ ਮੰਨ ਲਓ ਰੈਂਟ ਪੇ ਕਰੋਗੇ, ਖਾਓਗੇ, ਗਰੋਸਰੀਆਂ ਕਿੱਥੋਂ ਲਿਆਓਗੇ? ਫਿਰ ਪਿੱਛੇ ਪਰਿਵਾਰਾਂ ਨੂੰ ਪੈਸੇ ਭੇਜਣੇ ਪੈਂਦੇ ਆ, ਟੈਨਸ਼ਨਾਂ ਬਣ ਜਾਂਦੀਆਂ। ਸੋ ਵੀ ਬਹੁਤ ਜ਼ਿਆਦਾ ਲਾਈਫ ਜਿਹੜੀ ਆ ਮੁਸ਼ਕਲ ਹੋ ਗਈ ਆ। ਏਜੰਟ ਮੋਟੇ ਰੁਪਈਏ ਲਈ ਜਾਂਦੇ ਆ, ਇੱਥੇ ਕੰਮਕਾਰ ਹੈ ਨਹੀਂਗਾ, ਤਾਂ ਵਿਹਲੇ ਵਿਚਾਰਿਆਂ ਨੂੰ ਬਹੁਤ ਮੁਸ਼ਕਲਾਂ ਆਉਂਦੀਆਂ। ਫਿਰ ਜਿਹੜਾ ਉਹਨਾਂ ਨੂੰ ਰਹਿਣਾ ਪੈਂਦਾ ਸ਼ੇਅਰਿੰਗ ਦੇ ਵਿੱਚ, ਲਾਈਫ ਬਹੁਤ ਜ਼ਿਆਦਾ ਡਿਸਟਰਬ ਹੈ ਇਸ ਕਰਕੇ ਸਟੂਡੈਂਟ ਦੀ ਹੁਣ। ਸੋ ਇਹ ਕਾਰਨ ਹੈ ਕਿ ਸਟੂਡੈਂਟ ਘੱਟ ਆ ਰਿਹਾ, ਮਾਪੇ ਵੀ ਹੁਣ ਘੱਟ ਭੇਜ ਰਹੇ ਕੈਨੇਡਾ। ਸੋ ਇਹ ਕੈਨੇਡਾ ਦੀ ਲਾਈਫ ਹੁਣ ਜਿਹੜੀ ਆ ਬਿਜ਼ੀ ਦੇ ਨਾਲ ਨਾਲ ਨਾ ਥੋੜ੍ਹੀ ਡਿਸਟਰਬ ਹੋ ਗਈ ਆ ਇੰਡੀਅਨ ਲੋਕਾਂ ਦੇ ਲਈ। ਕੁਛ ਕਮੀਆਂ ਵੀ ਰਹੀਆਂ ਆ, ਕੁਛ ਕਮੀਆਂ ਵੀ ਰਹੀਆਂ ਕਿ ਇਹਨਾਂ ਲੋਕਾਂ ਨੂੰ ਜਿਹੜੀ ਆ ਸਖਤੀ ਕਰਨੀ ਪਈ। ਸੋ ਫਿਰ ਅਗਲੇ ਵੀਡੀਓ 'ਚ ਕਿਤੇ ਚਰਚਾ ਲੰਬੀ ਕਰਾਂਗੇ, ਨਹੀਂ ਤਾਂ ਇਸ ਟੌਪਿਕ ਤੇ ਤਾਂ ਤੁਸੀਂ ਚਾਹੇ ਇੱਕ ਘੰਟਾ ਗੱਲ ਕਰੀ ਚਲੋ। ਤੇ ਹੁਣ ਚਿਕਨ ਖਾਂਦੇ ਆ। ਇਹ ਫੇਮਸ ਚਿਕਨ ਆ ਕਹਿੰਦੇ ਇੱਥੇ ਦਾ, ਇੰਡੀਅਨ ਸਟਾਈਲ ਦੇ ਵਿੱਚ। ਸੋ ਟਰਾਈ ਕਰਦੇ ਆ, ਕਿਉਂਕਿ ਬਹੁਤੇ ਸ਼ੌਕੀਨ ਹੁਣ ਆਪਾਂ ਰਹੇ ਨਹੀਂ ਚਿਕਨ ਦੇ, ਪਰ ਫਿਰ ਵੀ ਥੋੜ੍ਹਾ ਬਹੁਤਾ ਟਰਾਈ ਜ਼ਰੂਰ ਕਰਨਾ ਚਾਹੀਦਾ। ਸੋ ਦਿਖਾਉਂਦੇ ਆ ਨਾਲ ਨਾਲ ਤੁਹਾਨੂੰ ਸਨੋ ਪਈ, ਕਿਉਂਕਿ ਸਨੋ ਤਾਂ ਅੱਜ ਸਾਰੇ ਪਾਸੇ ਹੀ ਭਰਪੂਰ ਪਈ ਆ। ਦੇਖੋ ਪੈਰ ਸਲਿੱਪ ਕਰਦਾ, ਬਹੁਤ ਬਚ ਕੇ ਚੱਲਦਾ ਮੈਂ, ਫਿਰ ਵੀ ਮੇਰਾ ਪੈਰ ਸਲਿੱਪ ਕਰ ਗਿਆ। ਆਹ ਘਰ ਜਿਹੜਾ ਦੇਖ ਰਹੇ ਨਾ, ਇਹ ਫੋਰ ਸੇਲ ਤੇ ਲੱਗਾ ਆ। ਇਹਦੇ ਸਾਹਮਣੇ ਬੋਰਡ ਲੱਗਾ, ਫੋਰ ਸੇਲ, ਨੰਬਰ ਦਿੱਤਾ ਆ। ਮਤਲਬ ਐਦਾਂ ਇੱਥੇ ਘਰ ਹੁੰਦੇ ਆ ਜਿਹੜੇ ਫੋਰ ਸੇਲ ਤੇ ਲੱਗੇ ਆ।
ਆ ਦੇਖੋ ਬਰਫ਼ ਇੱਦਾਂ ਢੇਰ ਲੱਗ ਜਾਂਦੇ ਆ ਜਿੱਥੇ ਕਿਤੇ, ਫਿਰ ਇੱਦਾਂ ਹੀ ਜੰਮੀ ਜਾਂਦੀ ਆ ਬਰਫ਼, ਇਕੱਠੀ ਕਰੀ ਜਾਂਦੇ ਆ, ਚਾੜ੍ਹੀ ਜਾਂਦੇ ਤਾਂਹ ਤੋਂ ਤਾਂਹ। ਅੱਜ ਠੰਡ ਤਾਂ ਵੀ ਘੱਟ ਆ ਨਾ ਕਿ ਟੈਂਪਰੇਚਰ ਜਦੋਂ ਘਟਦਾ ਆ, ਤੇ ਪਹਿਲਾਂ ਤਾਂ ਜਿੱਦਣ ਮੈਂ ਆਇਆ ਸਤਾਰਾਂ ਅਠਾਰਾਂ ਟੈਂਪਰੇਚਰ, ਵੀਹ ਟੈਂਪਰੇਚਰ ਸੀਗਾ ਇੱਥੇ ਮਾਈਨਸ ਦੇ ਵਿੱਚ। ਉਦੋਂ ਇੱਕ ਵੀਕ ਪਹਿਲਾਂ ਛੱਤੀ ਸੈਂਤੀ ਮਾਈਨਸ ਗਿਆ ਸੀ, ਉਦੋਂ ਤਾਂ ਇੰਨਾ ਸਮਾਂ ਬਾਹਰ ਹੀ ਨਹੀਂ ਸੀ ਖੜ੍ਹ ਸਕਦੇ। ਅੱਜ ਠੰਡ ਹੈਗੀ ਆ ਪਰ ਟੈਂਪਰੇਚਰ ਦੇ ਵਿੱਚ ਗਿਰਾਵਟ ਆ, ਉਸ ਕਰਕੇ ਜਿਹੜੀ ਬਰਫ਼ ਵੀ ਆ ਨਾ ਉਹ ਖੁਰ ਗਈ ਆ, ਨਹੀਂ ਤਾਂ ਇਹ ਬਰਫ਼ ਖੁਰਦੀ ਨਹੀਂ ਹੁੰਦੀ। ਜਦੋਂ ਬਰਫ਼ ਖੁਰ ਗਈ, ਸਨੋ ਖੁਰ ਗਈ, ਮਤਲਬ ਪਾਣੀ ਬਣਨ ਲੱਗ ਗਿਆ, ਉਦੋਂ ਸਮਝੋ ਕਿ ਠੰਡ ਦੇ ਵਿੱਚ ਜਿਹੜੀ ਆ ਨਾ ਉਹ ਕਮੀ ਆ ਜਾਣੀ ਆ। ਇਹੀ ਕਾਰਨ ਆ ਕਿ ਅੱਜ ਆਪਾਂ ਗਲਵਜ਼ ਵੀ ਯੂਜ਼ ਨਹੀਂ ਕਰ ਰਹੇ, ਕਿਉਂਕਿ ਠੰਡ ਦੇ ਵਿੱਚ ਜਿਹੜੀ ਆ ਇੰਨੀ ਜ਼ਿਆਦਾ ਨਹੀਂ ਹੈਗੀ ਗੀ ਕਿ ਤੁਸੀਂ ਮਹਿਸੂਸ ਇੰਨੀ ਕਰੋ ਕਿ ਤੁਹਾਡੇ ਕੋਲ ਖੜ੍ਹੇ ਹੀ ਨਾ ਹੋਵੇ ਬਾਹਰ। ਸੋ ਏਰੀਏ ਅਲੱਗ-ਅਲੱਗ, ਕਿਉਂਕਿ ਪਹਿਲਾਂ ਪਿੰਡਾਂ ਦੇ ਵਿੱਚ ਚਲੇ ਗਏ ਸੀ ਆਪਾਂ ਨਾ, ਉੱਥੇ ਠੰਡ ਬਹੁਤ ਲੱਗਣ ਲੱਗ ਪਈ ਸੀਗੀ, ਕਿਉਂਕਿ ਖੇਤ ਹੀ ਖੇਤ ਸੀ ਸਾਰੇ ਪਾਸੇ, ਤੇ ਖੇਤਾਂ ਦੇ ਵਿੱਚ ਫਿਰ ਜਦੋਂ ਸਨੋ ਉੜ ਉੜ ਕੇ ਪੈਂਦੀ ਸੀ, ਹਵਾ ਤੇਜ਼ ਚੱਲਦੀ ਸੀ ਖੇਤਾਂ 'ਚ ਉੜ ਕੇ, ਤਾਂ ਉੱਥੇ ਠੰਡ ਲੱਗਦੀ ਸੀਗੀ। ਤੇ ਤਦੇ ਹੀ ਆਪਾਂ ਫਿਰ ਇਸੇ ਕਰਕੇ ਕੈਪ ਕੂਪ ਚਾੜ੍ਹ ਲਿਆ ਸੀ, ਫਿਰ ਲਾਹਿਆ ਹੀ ਨਹੀਂ। ਤੇ ਹੁਣ ਚੱਲਦੇ ਹਾਂ, ਬੈਠਦੇ ਹਾਂ ਗੱਡੀ ਦੇ ਵਿੱਚ, ਆਰਡਰ ਹੋ ਗਿਆ, ਫਿਰ ਉਦੋਂ ਬਾਅਦ ਛਕਦੇ ਹਾਂ ਚਿਕਨ ਤੇ ਫਿਰ ਦਿਖਾਉਂਦੇ ਹਾਂ ਤੁਹਾਨੂੰ ਅਗਲੇ ਵਿਊ ਪੁਆਇੰਟ ਕਿਹੜੇ ਕਿਹੜੇ ਆ। ਲਓ ਹੁਣ ਆਪਾਂ ਜਾਂਦੇ ਜਾਂਦੇ ਇੱਕ ਵਾਰੀ ਫੇਰ ਤੁਹਾਨੂੰ ਸਾਰਾ ਡਾਊਨਟਾਊਨ ਦਿਖਾਉਂਦੇ ਆ। ਇਹ ਸਾਰਾ ਆਹ ਦੇਖੋ, ਘਰਾਂ ਦੇ ਮੂਹਰੇ ਬਰਫ਼ ਕਿੰਨੀ ਜੰਮੀ ਆ, ਮਤਲਬ ਸਾਰੀਆਂ ਸੜਕਾਂ ਭਰੀਆਂ ਪਈਆਂ ਆ। ਸਾਰਾ ਡਾਊਨਟਾਊਨ ਦਾ ਏਰੀਆ ਆ, ਦਿਨ ਰਾਤ ਇੱਦਾਂ ਹੀ ਬਿਜ਼ੀ ਰਹਿੰਦੀ ਇੱਥੇ ਲਾਈਫ ਸਾਰੀ। ਪੁਲਿਸ ਲਗਾਤਾਰ ਤੁਹਾਨੂੰ ਹਰ ਸਟਰੀਟ ਦੇ ਵਿੱਚ ਦਿਖਾਈ ਦਿੰਦੀ ਹੈ, ਇੱਧਰੋਂ ਗੱਡੀ ਆ ਗਈ, ਉੱਧਰ ਚਲੇ ਗਈ, ਕਿਉਂਕਿ ਡਾਊਨਟਾਊਨ ਦਾ ਏਰੀਆ ਆ ਤੇ ਪੁਲਿਸ ਜਿਹੜੀ ਆ ਲਗਾਤਾਰ ਮੂਵਿੰਗ ਦੇ ਵਿੱਚ ਰਹਿੰਦੀ ਹੈ ਇੱਥੇ। ਤੇ ਆਪਾਂ ਵੀ ਹੌਲੀ ਹੌਲੀ ਅੱਗੇ ਵਧਦੇ ਹਾਂ ਤੇ ਹੁਣ ਵੀਡੀਓ ਨੂੰ ਸਮਾਪਤੀ ਵਾਲੇ ਪਾਸੇ ਲੈ ਕੇ ਚੱਲਣਾ ਆ। ਇੱਧਰ ਆ ਚਰਚ ਆ ਗਈ ਆ, ਦੇਖੋ ਕਿੰਨੀ ਸੋਹਣੀ ਲੱਗਦੀ ਹੈ। ਇਹ ਹੈਗੀ ਆ ਚਰਚ ਰਜਾਈਨਾ ਦੀ, ਸਿਟੀ ਆਫ ਰਜਾਈਨਾ the church ਆ ਗਈ ਆ। ਤੇ ਇੱਧਰ ਸਾਰਾ ਵਿਊ ਕਿੰਨਾ ਬਿਊਟੀਫੁਲ ਲੱਗਦਾ ਆ, ਜਿੱਦਾਂ ਕ੍ਰਿਸਮਸ ਟਰੀ ਜਗ੍ਹਾ ਜਗ੍ਹਾ ਲੱਗੇ ਆ ਬਰਫ਼ ਦੇ ਵਿੱਚ, ਬਹੁਤ ਪਿਆਰੇ ਲੱਗਦੇ ਆ। ਲਓ ਵੀ ਆਪਾਂ ਵੀ ਹੁਣ ਵੀਡੀਓ ਸਮਾਪਤੀ ਵਾਲੇ ਪਾਸੇ ਲੈ ਜਾਣੀ ਆ, ਕਿਉਂਕਿ ਕਾਫੀ ਏਰੀਆ ਘੁੰਮਿਆ ਅੱਜ, ਪਿੰਡ ਦਾ ਵੀ ਤੇ ਸ਼ਹਿਰ ਦਾ ਵੀ। ਹੁਣ ਆਪਾਂ ਵੀਡੀਓ ਸਮਾਪਤੀ ਵਾਲੇ ਪਾਸੇ ਲੈ ਜਾਣੀ ਆ। ਦੇਖੋ ਸਾਰਾ ਸਿਟੀ ਦਾ ਏਰੀਆ ਆ ਇਹ। ਤੇ ਹੁਣ ਆਪਾਂ ਟਿਮ ਤੋਂ ਚਾਹ ਦਾ ਪਿਆਲਾ ਲੈਣਾ ਆ ਤੇ ਫਿਰ ਚਾਹ ਪੀਂਦੇ ਆ ਤੇ ਚੱਲਦੇ ਆ ਆਪਣੇ ਹੋਟਲ ਦੇ ਵਿੱਚ, ਕਿਉਂਕਿ ਚਿਕਨ ਚੁਕਨ ਖਾਧਾ ਤੇ ਕੋਲਡ ਡਰਿੰਕ ਹੀ ਪੀ ਲਈ ਨਾਲ। ਚਾਹ ਸਵੇਰ ਦੀ ਇੱਕ ਵਾਰੀ ਪੀਤੀ ਆ ਤੇ ਚਾਹ ਪੀਂਦੇ ਆ, ਚਾਹ ਪੀ ਕੇ ਫਿਰ ਵਧਦੇ ਆ ਅੱਗੇ ਤੇ ਆਪਣੇ ਹੋਟਲ 'ਚ ਜਾ ਕੇ ਬੈਠਦੇ ਆ, ਰੈਸਟ ਮਾਰਦੇ ਆ ਦਸ ਮਿੰਟ, ਤਾਂ ਫਿਰ ਨਾਈਟ ਦਾ ਵਿਊ ਦਿਖਾਵਾਂਗੇ ਸਾਰਾ। ਲਓ ਬਈ ਟਿਮ ਦੀ ਚਾਹ ਆ ਗਈ ਆ, ਚਾਹ ਪੀ ਕੇ ਗਰਮ ਹੁੰਦੇ ਆ। ਠੰਡ ਦਾ ਵੈਦਰ ਆ, ਸਨੋ ਨੇ ਦੁਬਾਰਾ ਫਿਰ ਠੰਡ ਕਰਨੀ ਸ਼ੁਰੂ ਕਰ ਦਿੱਤੀ ਆ, ਕਿਉਂਕਿ ਹਵਾ ਜਿਹੜੀ ਹੈ ਨਾ ਤੇਜ਼ ਚੱਲਣ ਲੱਗ ਗਈ ਹੈ।
ਠੰਡ ਇੰਨੀ ਜ਼ਿਆਦਾ ਹੈ ਕਿ ਬਾਹਰ ਖੜਿਆਂ ਨੂੰ ਹਲੇ ਮਿੰਟ ਤੱਕ ਹੋਇਆ ਹੈ ਤੇ ਚਾਹ ਠੰਡੀ ਹੋ ਗਈ ਹੈ। ਸੋ ਚੱਲਦੇ ਹਾਂ ਹੁਣ ਗੱਡੀ 'ਚ ਬਹਿੰਦੇ ਹਾਂ ਤੇ ਹੋਟਲ ਵੱਲ ਨੂੰ ਚੱਲਦੇ ਹਾਂ, ਹੋਟਲ 'ਚ ਬਹਿ ਕੇ ਪੀਂਦੇ ਹਾਂ ਫਿਰ ਨਜ਼ਾਰੇ ਦੇ ਨਾਲ।